ਤੇ ਅੱਜ ਗੱਲ ਕਰਾਂਗੇ ਹੜ੍ਹਾਂ ਦੀ। ਸਾਡੇ ਨਾਲ ਸਾਡੇ ਪੈਨਲਿਸਟ ਜੁੜ ਗਏ ਨੇ। ਰਣਜੀਤ ਸਿੰਘ ਬੁਲਾਰਾ ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਨੇ, ਨਾਲ ਹੀ ਰਾਣਾ ਬਲਜੀਤ ਸਿੰਘ ਚਹਿਲ ਕਾਂਗਰਸ ਦੇ ਬੁਲਾਰੇ ਸਾਡੇ ਨਾਲ ਨੇ, ਮੁਕੇਸ਼ ਚੰਦਰ ਸੂਬਾਈ ਉਪ ਪ੍ਰਧਾਨ BKU ਸਾਡੇ ਨਾਲ ਕਿਸਾਨ ਜੁੜ ਗਏ ਨੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਰਣਜੀਤ ਜੀ ਤੁਹਾਡੇ ਕੋਲ ਆਉਣਾ ਚਾਹੂੰਗੀ ਤੇ ਸਰਕਾਰ ਦੀ ਜੇ ਗੱਲ ਕਰੀਏ ਤਾਂ ਜਦੋਂ ਬਾਰਿਸ਼ ਪੈਣੀ ਸਟਾਰਟ ਹੋਈ ਸੀ ਤਾਂ ਸੀਐਮ ਨੇ ਸਾਰੇ ਡੀਸੀਜ਼ ਨੂੰ ਆਦੇਸ਼ ਦਿੱਤੇ ਸੀਗੇ ਕਿ ਤੁਸੀਂ ਜਾ ਕੇ ਹਰ ਜ਼ਿਲ੍ਹੇ 'ਚ ਜਾ ਕੇ ਪਾਣੀ ਦਾ ਪ੍ਰਭਾਵ ਦੇਖ ਕੇ ਆਓ ਕਿ ਕਿੰਨਾ ਕੁ ਹੈ। ਉਸ ਟਾਈਮ ਮੈਨੂੰ ਯਾਦ ਹੈ ਕਿ ਜਦੋਂ ਡੀਸੀ ਪਾਣੀ ਦਾ ਪ੍ਰਭਾਵ ਦੇਖਣ ਗਏ ਸੀ, ਬਹਾਅ ਦੇਖਣ ਗਏ ਸੀ, ਤਾਂ ਆ ਕੇ ਆਪਣੇ ਡਰੋਨ ਦੇ ਨਾਲ ਪੂਰਾ ਆਪਣੀ ਅਮਲੇ ਦੇ ਨਾਲ ਜਾ ਕੇ ਉਹਨਾਂ ਨੇ ਜਾਇਜ਼ਾ ਤਾਂ ਲਿਆ ਸੀ, ਪਰ ਉੱਥੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਉਸ ਟਾਈਮ ਕਹਿ ਰਹੀਆਂ ਸੀ ਕਿ ਤੁਸੀਂ ਇੱਕ ਵਾਰੀ ਆ ਕੇ ਸਾਡੇ ਖੇਤਾਂ ਦਾ ਜਾਇਜ਼ਾ ਲੈ ਲਓ ਕਿ ਤੁਹਾਨੂੰ ਪਤਾ ਲੱਗ ਜਾਏ ਜੇ ਪਾਣੀ ਆਏਗਾ ਤਾਂ ਕਿੰਨਾ ਕੁ ਨੁਕਸਾਨ ਹੋਏਗਾ, ਕਿਉਂਕਿ ਕਿਸਾਨਾਂ ਨੂੰ ਅੰਦੇਸ਼ਾ ਸੀ ਕਿ ਇਹ ਪਾਣੀ ਬਹੁਤ ਜ਼ਿਆਦਾ ਦੇਰ ਤੱਕ ਰੁਕਿਆ ਨਹੀਂ ਰਹਿ ਸਕਦਾ, ਜੇ ਬਾਰਿਸ਼ ਜ਼ਿਆਦਾ ਹੋਈ ਤਾਂ ਆਉਣ ਵਾਲੇ 4-5 ਦਿਨ 'ਚ ਉਹਨਾਂ ਦੇ ਖੇਤਾਂ 'ਚ ਪਾਣੀ ਭਰ ਜਾਏਗਾ, ਤੇ ਐਟ ਲਾਸਟ ਹੋਇਆ ਵੀ ਉਹੀ। ਹੁਣ ਸਵਾਲ ਇੱਥੇ ਵੱਡਾ ਇਹ ਬਣਦਾ ਹੈ ਕਿ ਜੇ ਡੀਸੀਜ਼ ਨੂੰ ਨਿਰਦੇਸ਼ ਦਿੱਤੇ ਗਏ ਸੀ ਤਾਂ ਉਹ ਸਿਰਫ ਨਦੀਆਂ 'ਚ ਪਾਣੀ ਦਾ ਪੱਧਰ ਦੇਖ ਕੇ ਕਿਉਂ ਮੁੜ ਗਏ? ਉਸ ਟਾਈਮ ਹੀ ਉਹ ਜੋ ਕਿਸਾਨਾਂ ਦੇ ਕੋਲ ਜਾਂਦੇ, ਜੇ ਖੇਤਾਂ ਦਾ ਜਾਇਜ਼ਾ ਲੈ ਲੈਂਦੇ, ਕੋਈ ਉਪਰਾਲਾ ਜੇ ਉਸ ਟਾਈਮ ਕੀਤਾ ਗਿਆ ਹੁੰਦਾ ਤੇ ਅੱਜ ਸਥਿਤੀ ਕੁਝ ਹੋਰ ਹੋਣੀ ਸੀ। ਰਣਜੀਤ ਜੀ।
ਦੇਖੋ ਜੀ, ਕੁਦਰਤੀ ਆਫਤ ਆਈ ਆ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਪੂਰੀ ਕਿਸਾਨਾਂ ਦੇ ਨਾਲ ਆ ਔਰ ਹਰ ਇੱਕ ਵਰਗ ਦੇ ਨਾਲ ਆ।
ਹੂੰ
ਇਸ ਟਾਈਮ ਇਕੱਲਾ ਨੁਕਸਾਨ ਕਿਸਾਨਾਂ ਦੇ ਨਹੀਂ, ਬਹੁਤ ਹੀ ਕਹਿ ਲਓ ਕਿ ਜਿਹੜੇ ਹਰ ਇੱਕ ਇਲਾਕਾ ਪ੍ਰਭਾਵਿਤ ਹੋਇਆ ਔਰ ਪੰਜਾਬ ਸਰਕਾਰ ਹਰ ਸੂਬੇ ਤੇ ਤੁਸੀਂ ਦੇਖੋ ਕਿ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਔਨ ਗਰਾਊਂਡ, ਜ਼ੀਰੋ ਗਰਾਊਂਡ ਤੇ ਖੜੇ ਨੇ ਇਸ ਟਾਈਮ ਔਰ ਜਾਇਜ਼ਾ ਲੈ ਰਹੇ ਨੇ, ਚਾਹੇ ਉਹ ਮੰਤਰੀ ਸਹਿਬਾਨ ਹੋਣ, ਚਾਹੇ ਉਹ ਵਲੰਟੀਅਰ ਹੋਣ ਆਮ ਆਦਮੀ ਪਾਰਟੀ ਦੇ।
ਹੂੰ
ਔਰ ਦੇਖੋ ਕਿ ਹਰ ਇੱਕ, ਚਾਹੇ ਡੀਸੀ ਚਾਹੇ ਅਫਸਰ ਕੋਈ ਨਹੀਂ ਆਪਣਾ।
ਹੂੰ
ਦੇਖੋ, ਇਹਦੇ ਵਿੱਚ ਸਾਡਾ ਮਕਸਦ ਇਹ ਹੈਗਾ ਕਿ ਆਪਾਂ ਫਿਲਹਾਲ ਸਾਡਾ ਫੋਕਸ ਇਸ ਪੁਆਇੰਟ ਤੇ ਆ ਕਿ ਆਪਾਂ ਪੰਜਾਬ ਦੇ ਲੋਕਾਂ ਨੂੰ ਕਿਵੇਂ ਇਸ ਆਫਤ ਚੋਂ ਬਾਹਰ ਕੱਢੀਏ ਔਰ ਕਿਵੇਂ ਆਪਾਂ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਕਰੀਏ ਤਾਂ ਕਿ ਜਿਹੜਾ ਹੋਰ ਜ਼ਿਆਦਾ ਇਸ ਚੀਜ਼ ਦਾ ਪ੍ਰਭਾਵ ਨਾ ਪਵੇ।
ਹੂੰ ਹੂੰ
ਬਹੁਤ ਸਾਰੇ ਜਿਹੜੇ ਨੇ ਪਸ਼ੂ ਨੇ ਉਹ ਇਹਦੇ ਵਿੱਚ ਪ੍ਰਭਾਵਿਤ ਹੋਏ ਨੇ, ਬਹੁਤ ਸਾਰੀ ਫਸਲਾਂ ਪ੍ਰਭਾਵਿਤ ਹੋ ਗਈਆਂ ਨੇ। ਔਰ ਦੇਖੋ, ਇਹ ਤੇ ਕੁਦਰਤੀ ਆਫਤ ਆ। ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਪਹਿਲਾਂ ਇਸ ਤੇ ਇੱਕ ਮੁੱਦੇ ਤੇ ਗੱਲ ਇਹ ਕਰਨੀ ਚਾਹੀਦੀ ਕਿ ਆਪਾਂ ਇਸ ਚੀਜ਼ ਚੋਂ ਬਾਹਰ ਕਿਵੇਂ ਆਉਣਾ ਹੈਗਾ ਔਰ ਉਹਦੇ ਵਾਸਤੇ ਸਰਕਾਰ ਪੂਰੇ ਪੱਬਾਂ ਭਾਰ ਖੜੀ ਆ।
ਹੂੰ
ਸਰਕਾਰ ਪੂਰੇ ਇਸ ਚੀਜ਼ ਦੇ ਵਿੱਚ ਅਮਲ 'ਚ ਲੱਗੀ ਹੋਈ ਆ ਕਿ ਕਿਵੇਂ ਇਹਨਾਂ ਨੂੰ ਆਪਾਂ ਬਾਹਰ ਲੈ ਕੇ ਆ ਕੇ ਆਪਾਂ ਇਹਨਾਂ ਨੂੰ ਪਹਿਲਾਂ ਤੇ ਜਿਹੜਾ ਖਾਣ ਪੀਣ ਦੀ ਜਿਹੜਾ ਸਮਾਨ ਆ, ਉਹ ਚਾਹੇ ਪਸ਼ੂਆਂ ਦਾ ਹੈਗਾ, ਚਾਰਾ ਹੈਗਾ, ਆਪਾਂ ਉਹਦਾ ਵੀ ਇੰਤਜ਼ਾਮ ਕਰ ਰਹੇ ਆ। ਸਾਡੇ ਖੁਦ ਦੇ ਵਲੰਟੀਅਰ ਜਿਹੜੇ ਨੇ ਟਰੱਕ ਲੈ ਕੇ, ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ ਪਹੁੰਚ ਰਹੇ ਨੇ ਤਾਂ ਕਿ ਜਿਹੜਾ ਉੱਥੇ ਜਿਹੜਾ ਪਸ਼ੂਆਂ ਨੂੰ ਚਾਰਾ ਵੀ ਦਿੱਤਾ ਜਾਵੇ। ਉਹਦੇ ਨਾਲ ਜਿਹੜੇ ਆਪਣੇ ਲੋਕ ਨੇ ਦਵਾਈਆਂ ਦੇ ਜਿਹੜੇ ਕੈਂਪ ਲੱਗੇ ਨੇ, ਆਪਾਂ ਹੋਰ ਚੀਜ਼ਾਂ ਦੀ ਗੱਲ ਕਰ ਲਈਏ, ਜਿਹੜੇ ਬ੍ਰੈਡ ਲੈ ਕੇ ਪਹੁੰਚ ਰਹੇ ਨੇ, ਸਬਜ਼ੀਆਂ ਦਾਲਾਂ ਬਣਾ ਕੇ ਪਹੁੰਚ ਰਹੇ ਨੇ, ਐਨਜੀਓ ਦੀ ਵੀ ਮਦਦ ਲੈ ਰਹੇ ਹਾਂ।
ਹੂੰ ਹੂੰ
ਆਪਾਂ ਹਰ ਇੱਕ ਪਾਸੇ ਤੋਂ ਮਦਦ ਲੈ ਕੇ ਔਰ ਅਫਸਰਾਂ ਨੂੰ ਅਸੀਂ ਪੱਬਾਂ ਭਾਰ ਲਾਇਆ ਹੋਇਆ ਕਿ ਇਹਦੇ ਵਿੱਚ ਕੋਈ ਜਾਨੀ ਮਾਲੀ ਜ਼ਿਆਦਾ ਨੁਕਸਾਨ ਜਿਹੜਾ ਤੇ ਹੋਣਾ ਸੀ ਹੋ ਗਿਆ, ਪਰ ਇਸ ਤੋਂ ਵੱਧ ਹੋਰ ਨਾ ਹੋ ਜੇ, ਤਾਂ ਕਿ ਜਿਹੜੀ ਹੈ ਪੰਜਾਬ ਨੂੰ ਅਸੀਂ ਹੋਰ 10 ਸਾਲ ਪਿੱਛੇ ਨਾ ਲੈ ਕੇ ਜਾਈਏ।
ਹੂੰ
ਔਰ ਸਰਕਾਰ ਮਾਨ ਸਾਹਿਬ ਨੇ ਆਪਣਾ ਹੈਲੀਕਾਪਟਰ ਵੀ ਇਸੇ ਕੰਮ ਤੇ ਲਗਾ ਦਿੱਤਾ ਕਿ ਜਿਹੜੇ ਐਸੇ ਇਲਾਕੇ ਨੇ ਜਿੱਥੇ ਤੱਕ ਬੋਟ ਨਹੀਂ ਪਹੁੰਚ ਸਕਦੀ, ਕਿਸ਼ਤੀਆਂ ਨਹੀਂ ਜਾ ਸਕਦੀਆਂ, ਉੱਥੇ ਤੱਕ ਹੈਲੀਕਾਪਟਰ ਜਿਹੜੇ ਮਾਨ ਸਾਹਿਬ ਨੇ ਆਪਣਾ ਵੀ ਦੇ ਦਿੱਤਾ।
ਹੂੰ
ਆਰਮੀ ਤੋਂ ਵੀ ਹੈਲਪ ਲੈ ਲਈ ਅਸੀਂ ਕਿ ਆਰਮੀ ਵੀ ਜਿਹੜੀ ਆ ਕੇ ਇੱਥੇ ਸਾਡੀ ਹੈਲਪ ਕਰੇ, ਤਾਂ ਕਿ ਜਿਹੜੇ ਆਪਾਂ ਆਪਣੇ ਪੰਜਾਬੀ ਵੀਰ ਭਰਾ ਜਿਹੜੇ ਅੰਦਰ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢੀਏ ਔਰ ਜਿਹੜਾ ਖਾਣ ਪੀਣ ਦਾ ਇੰਤਜ਼ਾਮ ਹੈਗਾ ਉਹ ਵੀ ਕੀਤਾ ਜਾਵੇ।
ਹੂੰ
ਹੁਣ ਇਸ ਟਾਈਮ ਸਾਡੀ ਸਿਰਫ ਗੁਜ਼ਾਰਿਸ਼ ਆ ਸਾਰਿਆਂ ਨੂੰ ਕਿ ਆਪਾਂ ਮਿਲ ਜੁਲ ਕੇ ਇਹ ਆਫਤ ਚੋਂ ਬਾਹਰ ਆਉਣਾ ਹੈਗਾ।
ਹੂੰ ਹੂੰ
ਆਪਾਂ ਪੁਰਾਣੀਆਂ ਸੁਨਾਮੀ ਦੀਆਂ ਗੱਲਾਂ ਕਰ ਲਈਏ ਜਾਂ ਹੋਰ ਗੱਲ ਕਰ ਲਈਏ ਕਿ ਆਪਾਂ ਸਰਕਾਰਾਂ ਤੇ ਨਾ ਆਈਏ। ਇਹ ਮੁੱਦਾ ਸਾਡਾ ਹੈਗਾ, ਸਾਡਾ ਘਰ ਦਾ ਹੈਗਾ ਔਰ ਸਾਨੂੰ ਮਿਲ ਕੇ ਨਜਿੱਠਣਾ ਪੈਣਾ ਔਰ ਨਜਿੱਠਾਂਗੇ।
ਹੂੰ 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 ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ ਔਰ ਇਹ ਦੇਖਿਆ ਵੀ ਜਾ ਰਿਹਾ ਹੈ ਕਿ ਸਾਰੇ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆ ਰਹੀਆਂ ਨੇ ਤੇ ਅੱਜ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਵੀ ਪਹੁੰਚੇ, ਉਹਨਾਂ ਨੇ ਵੀ ਲੋਕਾਂ ਦੀ ਗੱਲਬਾਤ ਸੁਣੀ ਹੈ ਤੇ ਇਹ ਯਕੀਨੀ ਦਿਵਾਇਆ ਕਿ ਉਹਨਾਂ ਦੇ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਉਹ ਲੋਕਾਂ ਦੀ ਮਦਦ ਜ਼ਰੂਰ ਕਰਨ। ਕਾਂਗਰਸ ਬੁਲਾਰੇ ਰਾਣਾ ਬਲਜੀਤ ਸਾਡੇ ਨਾਲ ਨੇ। ਬਲਜੀਤ ਜੀ, ਇੱਕ ਤਾਂ ਚੀਜ਼ ਅੱਛੀ ਹੈ, ਚਲੋ ਜਦੋਂ ਆਫਤ ਆਈ ਹੈ ਪੰਜਾਬ ਤੇ ਚਲੋ ਵਿਰੋਧੀ ਧਿਰ ਵੀ ਇਕੱਠੀ ਹੋ ਗਈ ਹੈ। ਅੱਜ ਬਾਜਵਾ ਸਾਹਿਬ ਵੀ ਪਹੁੰਚੇ ਸੀਗੇ, ਉਹਨਾਂ ਨੇ ਵੀ ਰਾਹਤ ਬਚਾਅ ਕਾਰਜ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਨਿਰਦੇਸ਼ ਵੀ ਦਿੱਤੇ ਨੇ ਆਪਣੇ ਵਲੰਟੀਅਰਸ ਨੂੰ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਇੱਥੇ ਨਹੀਂ ਆਉਣੀ ਚਾਹੀਦੀ। ਲੇਕਿਨ ਗੱਲ ਫਿਰ ਉੱਥੇ ਉਹੀ ਆਉਂਦੀ ਹੈ ਕਿ ਪਹਿਲਾਂ ਵੀ ਇਹਤਿਆਤ ਲਿਆ ਜਾ ਸਕਦਾ ਸੀ, ਜੇ ਪਹਿਲਾਂ ਹੀ ਵਲੰਟੀਅਰ ਕਿਸੇ ਵੀ ਪਾਰਟੀ ਦੇ ਹੋਣ, ਭਾਵੇਂ ਜਦੋਂ ਕਿਸਾਨ ਸ਼ੋਰ ਮਚਾ ਰਹੇ ਸੀ ਕਿ ਪਾਣੀ ਆ ਸਕਦਾ, ਕਿਸੇ ਵੀ ਵੇਲੇ ਆ ਸਕਦਾ, ਵਿਰੋਧੀ ਧਿਰ ਹੋਣ ਦੇ ਨਾਤੇ ਕਾਂਗਰਸ ਦਾ ਵੀ ਇਹ ਫਰਜ਼ ਬਣਦਾ ਸੀਗਾ ਕਿ ਤੁਸੀਂ ਕਿਸਾਨਾਂ ਦੀ ਸੁਣੋ, ਜੇ ਕੁਝ ਕਹਿ ਰਹੇ ਨੇ ਤਾਂ ਜਾ ਕੇ ਉੱਥੇ ਜਾਇਜ਼ਾ ਲੈਣਾ ਬਣਦਾ ਸੀ।
ਦੇਖੋ ਮੈਮ, ਪਹਿਲੀ ਤਾਂ ਗੱਲ ਇਹ ਹੈ, ਜਿੱਥੋਂ ਤੱਕ ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕੀਤੀ, ਬਿਲਕੁਲ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ।
ਹੂੰ ਹੂੰ
ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ, ਸਰਕਾਰ ਦਾ ਜਿਹੜਾ ਨਿੱਜੀ ਫਰਜ਼ ਆ, ਮੇਰੇ ਆਮ ਆਦਮੀ ਪਾਰਟੀ ਦੇ ਬੁਲਾਰੇ ਇਸ ਗੱਲ ਤੋਂ ਭੱਜ ਰਹੇ, ਕਿਉਂਕਿ ਇਹ ਕੰਮ ਸਰਕਾਰਾਂ ਦੇ ਹੁੰਦੇ ਆ, ਕਿਸੇ ਕੁਦਰਤੀ ਆਫਤ ਆਉਣ ਤੋਂ ਪਹਿਲਾਂ ਉਹਦੇ ਨਾਲ ਨਜਿੱਠਣ ਦੇ ਸਾਰੇ ਇੰਤਜ਼ਾਮ ਕਰਨਾ।
ਹੂੰ ਹੂੰ
ਅਸੀਂ ਕਾਂਗਰਸ ਪਾਰਟੀ ਦੀ ਤੁਸੀਂ ਗੱਲ ਕੀਤੀ, ਅਸੀਂ ਔਨ the floor ਜਿਹੜੇ ਇਹਨਾਂ ਦੇ ਮਿਨਿਸਟਰ ਨੇ ਗੋਇਲ ਸਾਹਿਬ, ਉਹਨਾਂ ਨੂੰ ਪਿਛਲੀ ਵਾਰ ਦੀ ਉਦਾਹਰਣ ਦਿੰਦੇ ਹੁੰਦੇ ਇਹ ਗੱਲ ਕੀਤੀ ਸੀ ਕਿ ਭਾਈ ਹੁਣ ਜਿਹੜਾ ਆਉਣ ਵਾਲਾ ਸਮਾਂ ਉਹਦੇ ਲਈ ਤਿਆਰੀ ਰੱਖੋ, ਕੁਦਰਤੀ ਕਰੋਪੀ ਦਾ ਕੋਈ ਪਤਾ ਨਹੀਂ।
ਹੂੰ ਹੂੰ ਹੂੰ
ਉਹਨਾਂ ਨੇ ਉਸ ਵੇਲੇ ਔਨ the floor ਇਹ ਗੱਲ ਕਹੀ ਸੀ ਕਿ ਵੀ 8000 ਕਿਲੋਮੀਟਰ ਜਿਹੜੀਆਂ ਡਰੇਨਸ ਆ ਅਸੀਂ ਸਾਫ਼ ਕਰਤੀਆਂ, 74 ਅਸੀਂ ਵੱਡੇ ਜਿਹੜੇ ਬੰਨ੍ਹ ਆ ਉਹ ਮਜ਼ਬੂਤ ਕਰਤੇ, ਤੇ 250 ਕਰੋੜ ਰੁਪਈਆ ਇਹਨਾਂ ਦੇ ਉੱਤੇ ਸਾਡਾ ਖਰਚ ਆਇਆ, ਤੇ ਅਸੀਂ ਸਭ ਤੋਂ ਵੱਡਾ 75 ਸਾਲ ਦੇ ਚ ਇਹੋ ਜਿਹਾ ਕੰਮ ਨਹੀਂ ਹੋਇਆ ਜਿਹੜਾ ਅਸੀਂ ਕੀਤਾ।
ਹੂੰ ਹੂੰ ਹੂੰ
ਬਿਲਕੁਲ ਅੱਜ ਦੇਖਣ ਨੂੰ ਮਿਲਿਆ, 75 ਸਾਲ ਦੇ ਵਿੱਚ ਹੋਇਆ ਵੀ ਜਿਹੜਾ 250 ਕਰੋੜ ਰੁਪਈਆ ਆਇਆ ਸੀਗਾ ਡਰੇਨਾਂ ਨੂੰ ਸਾਫ਼ ਕਰਨ ਵਾਸਤੇ, ਬੰਨਾਂ ਨੂੰ ਲਾਉਣ ਵਾਸਤੇ, ਉਹ ਸਾਰਾ it's a big scam.
ਉਹ ਸਾਰਾ ਪੈਸਾ ਕਾਗਜ਼ਾਂ ਦੇ ਵਿੱਚ ਉਰਦ ਖੁਰਦ ਫੁਰਦ ਹੋ ਗਿਆ।
ਹੂੰ
ਕੱਲ ਅਸੀਂ ਗਏ ਉੱਥੇ, ਮੈਂ ਬਾਜਵਾ ਸਾਹਿਬ ਦੇ ਨਾਲ ਹੀ ਸੀਗਾ। ਸਭ ਤੋਂ ਪਹਿਲਾਂ ਅਸੀਂ ਜਿਹੜਾ ਸੁਲਤਾਨਪੁਰ ਲੋਧੀ ਏਰੀਆ, ਉਹਦੇ ਨਾਲ ਜਿਹੜਾ ਬਿਆਸ ਪੁਲ ਆ, ਉੱਥੇ ਗਏ ਸੀਗੇ।
ਹੂੰ
ਉਸ ਜਗ੍ਹਾ ਦੇ ਉੱਪਰ ਖੂਬ ਸਿਆਸਤ ਹੋਈ। ਜਿਹੜੇ ਅਸੀਂ ਵਾਟਰ ਟੈਂਕਸ ਲੈ ਕੇ ਗਏ ਸੀ ਉੱਥੇ, ਦੋ ਪ੍ਰਤਾਪ ਸਿੰਘ ਬਾਜਵਾ ਲੈ ਕੇ ਗਏ ਸੀ, ਉਹਦੇ ਤੇ ਖੂਬ ਸਿਆਸਤ ਹੋਈ ਕੱਲ ਦੀ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਇੱਥੇ ਸਰੋਤਿਆਂ ਨੂੰ ਵੀ ਗੱਲ ਕਰਦਿਆਂ ਕਲੀਅਰ, ਜਿਹੜੇ ਉਹ ਦੋ ਟੈਂਕਸ ਲੈ ਕੇ ਗਏ ਸੀ, ਅਸੀਂ ਆਪਦੇ ਕਿਸੇ ਨਿੱਜੀ ਦੋਸਤ ਮਿੱਤਰ ਤੋਂ ਲੈ ਕੇ ਗਏ ਸੀ, ਲੋਕਾਂ ਦੀ ਮਦਦ ਕਰਨ ਵਾਸਤੇ, ਲੋਕਾਂ ਨੂੰ ਇਧਰੋਂ ਉਧਰ ਕਰਨ ਵਾਸਤੇ, ਟਰਾਂਸਪੋਰਟੇਸ਼ਨ ਵਾਸਤੇ।
ਹੂੰ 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 ਹੂੰ
ਉਹਦੇ ਵਿੱਚ ਜਾ ਕੇ ਬਾਜਵਾ ਸਾਹਿਬ ਨੇ ਲੋਕਾਂ ਦਾ ਹਾਲ ਚਾਲ ਪੁੱਛਿਆ।
ਹੂੰ
ਉੱਥੇ ਲੋਕਾਂ ਨੇ ਇਹ ਗੱਲ ਕੀਤੀ ਵੀ ਪਿਛਲੇ ਵਾਰੀ ਵੀ ਪਾਣੀ ਆਇਆ ਸੀ ਇੱਥੇ, ਅਸੀਂ ਕੁਰਲਾ ਕੁਰਲਾ ਕੇ ਮਰ ਗਏ, ਜਿਹੜੇ ਇੱਥੋਂ ਦੇ ਲੋਕਲ ਨੁਮਾਇੰਦੇ ਆ, ਕਿ ਭਾਈ ਇਹ ਫੇਰ ਆਫਤ ਆ ਸਕਦੀ ਹੈ, ਤੁਸੀਂ ਉਹਦੇ ਤੇ ਕਿਰਪਾ ਕਰਕੇ ਧਿਆਨ ਦਿਓ।
ਹੂੰ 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 ਠੀਕ।
ਕਹਿੰਦੇ ਪਰ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ।
ਹੂੰ
ਭਗਵੰਤ ਮਾਨ ਸਾਹਿਬ ਪਿਛਲੇ ਵਾਰੀ ਇਹ ਗੱਲ ਕਰਦੇ ਸੀ, ਕੇਜਰੀਵਾਲ ਸਾਹਿਬ ਹੋਰੀ ਗੱਲ ਕਰਦੇ ਸੀ, ਅਗਰ ਇਹ ਕੁਦਰਤੀ ਆਫਤ ਆਏਗੀ ਤਾਂ ਹਮ 50,000 ਰੁਪਏ ਏਕੜ ਕਾ ਦੇਂਗੇ, ਮੁਰਗੀ ਤੱਕ ਕਾ ਮੁਆਵਜ਼ਾ ਦੇਂਗੇ।
ਹੂੰ ਹੂੰ
ਅੱਜ ਨਾ ਕੋਈ ਭਗਵੰਤ ਮਾਨ ਜੀ ਦਿਖੇ, ਅੱਜ 10 ਦਿਨ ਹੋ ਗਏ, ਉਸ ਤੋਂ ਬਾਅਦ ਨਾ ਹੀ ਇਹਨਾਂ ਦੇ ਕੋਈ ਹੋਰ ਐਮਐਲਏ ਦੇਖੇ। ਇੱਕ ਬੜੀ ਹਾਸੋਹੀਣੀ ਗੱਲ ਮੈਂ ਤੁਹਾਨੂੰ ਦੱਸਦਾ ਅੱਜ ਤੁਹਾਡੇ ਚੈਨਲ ਤੇ।
ਹੂੰ
ਅੱਗੇ ਤਾਂ ਸੁਣਦੇ ਹੁੰਦੇ ਸੀਗੇ ਵੀ ਆਮ ਆਦਮੀ ਦੇ ਜਿਹੜੇ ਲੀਡਰ ਆ ਜਾ ਕੇ ਫੋਟੋਆਂ ਖਿਚਵਾ ਕੇ ਆ ਜਾਂਦੇ ਆ। ਕੱਲ ਮੈਂ ਖੁਦ ਅੱਖੀ ਦੇਖ ਕੇ ਗੱਲ ਆਇਆ ਵੀ ਇਹਨਾਂ ਦੇ ਬੜੇ ਸ਼੍ਰੋਮਣੀ, ਜਿਨ੍ਹਾਂ ਨੂੰ ਇਹ ਸੰਤ ਕਹਿੰਦੇ ਨੇ, ਸੀਚੇਵਾਲ ਸਾਹਿਬ, ਉਹ ਉੱਥੇ ਬੋਟ ਦੇ ਵਿੱਚ ਬਹਿ ਕੇ ਬਾਈਟ ਦੇ ਕੇ ਫੋਟੋ ਖਿਚਵਾ ਕੇ ਉੱਥੋਂ ਨਾਲ ਦੀ ਨਾਲ ਵਾਪਸ ਆ ਗਏ।
ਹੂੰ ਹੂੰ
ਸਿਰਫ ਪੀਆਰ ਐਕਸਰਸਾਈਜ਼ ਹੋਈ ਆ। ਜਿੱਥੋਂ ਤੱਕ ਮੇਰੇ ਸਾਥੀ ਨੇ ਇਹ ਗੱਲ ਕਹੀ ਵੀ ਭਗਵੰਤ ਮਾਨ ਜੀ ਹੈਲੀਕਾਪਟਰ ਆਪਦਾ ਦੇ ਕੇ ਆਏ ਆ, ਜਦੋਂ ਪ੍ਰਤਾਪ ਸਿੰਘ ਬਾਜਵਾ ਦੋ ਟੈਰਨ ਟਰੱਕ ਦੇ ਕੇ ਆਏ ਆ ਉੱਥੇ, ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੂੰ ਹੈਲੀਕਾਪਟਰ ਯਾਦ ਆਇਆ।
ਹੂੰ ਹੂੰ
ਦੂਜੀ ਗੱਲ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ, it's not a rescue helicopter.
ਹੂੰ
ਉਹ ਲੋਕਾਂ ਨੂੰ ਰੈਸਕਿਊ ਕਰਨ ਵਾਲਾ ਹੈਲੀਕਾਪਟਰ ਨਹੀਂ ਹੈ।
ਉਹ ਸਮੱਗਰੀ ਪਹੁੰਚਾਉਣ ਦੇ ਲਈ ਉਹਨਾਂ ਨੇ, ਠੀਕ ਹੈ, ਹਾਂ ਨਹੀਂ, ਉਹ ਸਮੱਗਰੀ ਵਾਸਤੇ, ਉਹ ਐਸੇ ਵੀ ਸਮੱਗਰੀ ਪਹੁੰਚਾਉਣ ਵਾਸਤੇ ਲਗਾਇਆ ਗਿਆ।
ਉਹਦੇ ਵਿੱਚ ਤਾਂ 3 ਤੋਂ 4 ਬੰਦੇ, ਉਹ ਤਾਂ 3 ਤੋਂ 4 ਜਣੇ ਬਹਿੰਦੇ ਆ ਲੋਕਾਂ। ਹਾਂ, ਨਹੀਂ ਨਹੀਂ ਮੈਮ, ਮੇਰੀ ਗੱਲ ਸੁਣੋ ਪਲੀਜ਼ ਪੂਰੀ ਸੁਣੋ।
ਠੀਕ ਹੈ, ਠੀਕ ਹੈ ਰਾਣਾ ਜੀ। ਜੀ
ਉਸ ਤੋਂ ਬਾਅਦ ਗੱਲ ਇਹ ਹੋ ਗਈ, ਉੱਥੇ ਜਾ ਕੇ ਤੁਸੀਂ ਮਸ਼ਹੂਰੀ ਕਰ ਰਹੇ ਹੋ ਜੀ, ਲਓ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ ਤੁਹਾਨੂੰ, ਹੁਣ ਤੁਸੀਂ ਜੋ ਮਰਜ਼ੀ ਕਰੋ। ਭਗਵੰਤ ਮਾਨ ਸਾਹਿਬ, ਮੈਂ ਜੀ ਸਾਰੀ ਜਿਹੜੀ ਪੁਲਿਸ ਆ ਉਹ ਲੋਕਾਂ ਦੇ ਲਾ ਦਿੱਤੀ ਗਈ। ਕੱਲ ਅੰਮ੍ਰਿਤਸਰ ਗਏ, ਉੱਥੇ ਤਾਂ ਰੂਟ ਲੱਗਿਆ ਸੀ ਉਹਨਾਂ ਦਾ ਬਹੁਤ ਵੱਡਾ। ਸੋ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਆ ਸਿਰਫ ਕਿਤੇ।
ਠੀਕ ਹੈ, ਠੀਕ ਹੈ, ਇਹਦੇ ਤੇ ਵੀ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਕਿਸਾਨ ਨੇਤਾ ਜੁੜੇ ਹੋਏ ਨੇ ਮੁਕੇਸ਼ ਚੰਦਰ ਜੀ। ਮੁਕੇਸ਼ ਜੀ, ਸਵਾਗਤ ਹੈ ਤੁਹਾਡਾ। ਮੁਕੇਸ਼ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਉੱਪਰ ਹੜ੍ਹ ਦੇ ਨਾਲ ਜਿੰਨਾ ਨੁਕਸਾਨ ਹੋਇਆ ਹੈ, ਕਿੰਨੀ ਕੁ ਏਕੜ ਫਸਲ ਕਿਸਾਨਾਂ ਦੀ ਹੈ ਉਹ ਹੜ੍ਹ ਦੀ ਚਪੇਟ 'ਚ ਆਈ ਹੈ, ਮਾਲ ਡੰਗਰ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ, ਮੁਆਵਜ਼ੇ ਦੇ ਬਾਰੇ ਕੀ ਕੁਝ ਕਿਹਾ ਗਿਆ?
ਦੇਖੋ, ਜੇ ਗੱਲ ਕਰੀਏ ਗਰਾਊਂਡ ਲੈਵਲ ਤੇ ਜੋ ਕੰਡੀਸ਼ਨ ਹੁਣ ਬਣ ਗਈ ਆ ਤੇ ਜੋ ਮੌਸਮ ਵਿਭਾਗ ਦੱਸ ਰਿਹਾ, ਆਉਣ ਵਾਲੇ ਦਿਨਾਂ 'ਚ ਅਜੇ ਖਤਰਾ ਟਲਿਆ ਨਹੀਂਗਾ। ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋਣ ਦੀ ਖਦਸ਼ਾ ਹੈਗੀ ਆ, ਕਿਉਂਕਿ ਅਜੇ 7 ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਆ, ਖਾਸ ਕਰਕੇ ਜਿਹੜੇ ਸਾਡੇ ਸਰਹੱਦੀ ਜ਼ਿਲ੍ਹੇ ਆ। ਪਰ ਜੇ ਅਸੀਂ ਗੱਲ ਕਰੀਏ ਅੱਜ ਸਰਕਾਰਾਂ ਦੀ, ਦੇਖੋ ਕਿਸਾਨ ਜਥੇਬੰਦੀਆਂ ਦੀ ਕਿਸੇ ਨਾਲ ਨਿੱਜੀ ਲੜਾਈ ਤਾਂ ਨਹੀਂ, ਮੌਕੇ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਆ। 2023 ਦੇ ਵਿੱਚ ਜੇ ਇਹ ਨਹੀਂ ਕੁਝ ਸਬਕ ਲਿਆ ਹੁੰਦਾ, ਬਸ ਇਹ ਨਹੀਂ ਇੱਕ ਦੂਜੇ ਤੇ ਪੋਲੀਟੀਕਲ ਪਾਰਟੀਆਂ ਦੂਸ਼ਣਬਾਜ਼ੀ ਕਰੀ ਜਾਂਦੀ, ਉਹ ਨਹੀਂ ਇੰਨੇ ਸਾਲ ਕੁਝ ਨਹੀਂ ਕੀਤਾ, ਉਹ ਨਹੀਂ ਕੀਤਾ। ਗਰਾਊਂਡ ਲੈਵਲ ਤੇ ਵੀ ਪੰਜਾਬ ਨੂੰ ਬਚਾਉਣ ਲਈ, ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਕੁਝ ਨਹੀਂ ਕੀਤਾ। 2023 ਦੇ ਵਿੱਚ ਵੀ ਇਹਨੇ ਫੋਟੋ ਸ਼ੂਟ ਕੀਤਾ ਸੀਗਾ। ਅੱਜ ਵੀ ਮੈਂ ਬੜੇ ਇਹ ਗੱਲ ਹੁਣ ਕਹਿਣੀ ਨਹੀਂ ਚਾਹੀਦੀ, ਪਰ ਜਿੱਦਾਂ ਦਾ ਸਮਾਂ, ਅੱਜ ਵੀ ਜਿੰਨੀਆਂ ਪਾਰਟੀਆਂ ਜਾ ਰਹੀਆਂ ਉੱਥੇ ਫੋਟੋ ਸ਼ੂਟ ਕਰਨ ਜਾ ਰਹੀਆਂ। ਇਹ ਹਾਲਾਤ ਤਾਂ ਸਾਰਿਆਂ ਨੂੰ ਪਤਾ ਸੀ ਕਿ ਇੰਨੇ ਵੱਡੇ ਪੱਧਰ ਤੇ ਐਤਕਾਂ ਬਾਰਿਸ਼ਾਂ ਹੋ ਰਹੀਆਂ, ਹੜ੍ਹ ਨਾਲ ਨੁਕਸਾਨ ਹੋ ਰਿਹਾ। 2023 ਵੱਲ ਦੇਖ ਕੇ ਸਰਕਾਰ ਨੇ ਕੀ ਕੀਤਾ? 3.5 ਕਰੋੜ ਪੰਜਾਬ ਦੀ ਆਬਾਦੀ ਆ, 15-16 ਮੰਤਰੀ ਬਣਦੇ ਆ, ਉਹਨੇ ਆਪਣੀ ਕੀ ਜ਼ਿੰਮੇਵਾਰੀ ਨਿਭਾਈ? ਕਿੱਥੇ ਜਿਹੜਾ ਅੱਜ ਜ਼ਿਕਰ ਸਾਥੀ ਕਰ ਰਹੇ ਸੀ 250 ਕਰੋੜ ਕਿਤੇ ਨਹੀਂ ਕੀਤਾ। ਅੱਜ ਜੇ ਉੱਥੇ ਗਰਾਊਂਡ ਲੈਵਲ ਤੇ ਕੋਈ ਮਦਦ ਕਰ ਰਿਹਾ ਆਪਣੇ ਭਾਈਚਾਰੇ ਦੀ, ਉਹ ਜਿਹੜੀਆਂ ਕੁਝ ਧਾਰਮਿਕ ਸੰਸਥਾ ਆ ਉਹ ਬੜੀ ਜ਼ੋਰ ਨਾਲ ਉੱਥੇ ਉਹਨਾਂ ਦੀ ਮਦਦ ਕਰਨ ਲਈ ਜਿੰਨੇ ਜੋਗੀਆਂ ਹੈਗੀਆਂ ਪਹੁੰਚ ਕਰ ਰਹੀਆਂ। ਲੋਕ ਆਪਣੇ ਪੱਧਰ ਤੇ ਜਾ ਕੇ ਮਿੱਟੀ ਲਿਜਾ ਰਹੇ ਆ, ਜਿੱਦਾਂ ਵੀ ਉਹਨਾਂ ਨੂੰ ਬਚਾ ਰਹੇ ਆ। ਜਿਹੜੇ ਪਿੰਡ ਡੁੱਬ ਰਹੇ ਆ ਉਹ ਜਿੱਥੇ ਜਿੱਥੇ ਧੂਸੀ ਬੰਨ ਤੇ ਪਾੜ ਪੈ ਰਹੇ ਆ, ਆਪ ਦਿਨ ਰਾਤ ਕਰਕੇ ਮਦਦ ਕਰ ਰਹੇ ਆ। ਅੱਜ ਸਾਡੀ ਜਥੇਬੰਦੀ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ ਨੇ ਵੀ ਆਪਣੀ ਜਥੇਬੰਦੀ ਦੇ ਸਾਰੇ ਅਹੁਦੇਦਾਰਾਂ ਨੂੰ ਅੱਜ ਹਦਾਇਤ ਕੀਤੀ ਆ, 23 ਜ਼ਿਲ੍ਹਿਆਂ 'ਚ ਸਾਡੀ ਜਥੇਬੰਦੀ ਕੰਮ ਕਰਦੀ ਆ, ਵੀ ਸਭ ਕੁਝ ਛੱਡ ਕੇ ਪਹਿਲਾਂ ਉੱਥੇ ਜਾ ਕੇ ਆਪਣੇ ਭਾਈਚਾਰੇ ਦੀ ਮਦਦ ਕਰੋ।
ਬਿਲਕੁਲ।
ਦੂਜੀ ਗੱਲ ਰਹੀ ਨੁਕਸਾਨ ਦੀ, ਇਹੋ ਹੀ ਸੀਐਮ ਸਾਹਿਬ ਕਹਿੰਦੇ ਸੀ, ਮੈਂ ਹੁਣ ਇਹ ਸਿਆਸੀ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ ਸੀ, ਪਰ ਅੱਜ ਇਹਨਾਂ ਨੂੰ ਦੱਸਣ ਦੀ ਜ਼ਰੂਰਤ ਆ ਬਈ ਮੈਂ ਗਰਦਾਵਰੀਆਂ ਬਾਅਦ ਕਰਾਊਂਗਾ, ਮੁਆਵਜ਼ਾ ਲੋਕਾਂ ਦੇ ਨੁਕਸਾਨ ਦਾ ਪਹਿਲਾਂ ਜਾਇਆ ਕਰੂਗਾ। ਉਹ ਇਹੀ ਕਹਿੰਦੇ ਸੀ ਵੀ ਬੱਕਰੀ, ਮੁਰਗੀ ਹਰੇਕ ਦਾ ਮੈਂ ਮੁਆਵਜ਼ਾ ਦਊਂਗਾ। ਅੱਜ ਲੋਕਾਂ ਦੇ, ਜਿੱਦਾਂ ਤੁਸੀਂ ਪਹਿਲਾਂ ਇੱਕ ਕਲਿੱਪ ਦਿਖਾਇਆ, 7 ਸਾਲ ਹੋ ਗਏ ਸੀ ਉਹਨਾਂ ਨੂੰ ਘਰ ਬਣਾਉਂਦਿਆਂ ਨੂੰ, ਉੱਥੇ ਅੱਜ ਉਹਨਾਂ ਦਾ ਘਰ ਢਹਿ ਗਿਆ। ਲੋਕਾਂ ਦੇ ਪਸ਼ੂ ਬੜੀ ਮਿਹਨਤ ਨਾਲ ਪਾਲ ਕੇ, ਜਿਹੜੇ ਉਹਨੀ ਹੱਥੀਂ ਪਾਲ ਕੇ ਉਹਨਾਂ ਦਾ ਦਿਨ ਰਾਤ ਸੇਵਾ ਕਰਕੇ ਅੱਜ ਉਹਨਾਂ ਨੂੰ ਕੁਛ ਉਹਨੀ ਦੇਣਾ ਸੀ, ਦੁੱਧ ਤੋਂ ਪੈਸੇ ਬਚਣੇ ਸੀ, ਅੱਜ ਉਹ ਪਸ਼ੂ ਰੁੜ ਗਏ, ਮਰ ਗਏ, ਤਾਂ ਉਹਨਾਂ ਦਾ ਮੁਆਵਜ਼ਾ ਕੌਣ ਦਊਗਾ? ਅਸੀਂ ਕਿਸਾਨ ਜਥੇਬੰਦੀਆਂ ਹੁਣ ਚੁੱਪ ਨਹੀਂ ਬਹਿਣਗੀਆਂ, ਕਿਉਂਕਿ 2023 ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ਕਲ ਨਾਲ ਇੱਕ ਸਾਲ ਤੱਕ ਫਸਲ ਬੀਜੀ ਨਹੀਂ। ਇਹ ਜਿਹੜੀ ਅੱਜ ਆਫਤ ਆਈ ਆ, ਅਸੀਂ ਇਹਨੂੰ ਨਾ ਸਮਝੀਏ ਵੀ ਅੱਜ ਹੋਰ 5-10 ਦਿਨਾਂ ਚ
ਹਾਂ, ਨਾਲੇ ਮੁਕੇਸ਼ ਜੀ, ਇੱਕ ਸਵਾਲ ਮੇਰਾ ਇੱਥੇ ਹੋਰ ਹੈ। 2023 ਦੀ ਤੁਸੀਂ ਗੱਲ ਕੀਤੀ, ਉਦੋਂ ਵੀ ਹੜ੍ਹ ਆਏ ਸੀ, ਉਦੋਂ ਵੀ ਅਸੀਂ ਦੇਖਿਆ ਕਿ 2023 ਚ ਜੋ ਮੁਆਵਜ਼ੇ ਦੀ ਗੱਲ ਕਹੀ ਗਈ ਸੀ, ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ?
ਕਿਸੇ ਨੂੰ ਵੀ ਕਿਤੇ ਮੁਆਵਜ਼ਾ ਨਹੀਂ ਮਿਲਿਆ। ਜਿੰਨੀ ਮਰਜ਼ੀ ਇਹ ਗੱਲ ਕਰ ਲੈਣ, ਨਹੀਂ ਤਾਂ ਦਾਅਵਾ ਕਰਕੇ ਅੰਕੜੇ ਦਿਖਾ ਦੇਣ ਬਈ ਪੰਜਾਬ ਦੀ ਸਰਕਾਰ ਨੇ, ਮੌਜੂਦਾ ਸਰਕਾਰ ਨੇ ਇਸ ਜਗ੍ਹਾ ਇੰਨਾ ਮੁਆਵਜ਼ਾ ਦਿੱਤਾ। ਇਹੋ ਸਾਨੂੰ ਖਦਸ਼ਾ ਹੈ। ਹੁਣ ਕਿਸਾਨ ਜਥੇਬੰਦੀਆਂ ਚੁੱਪ ਨਹੀਂ ਬੈਠਣਗੀਆਂ, ਕਿਉਂਕਿ ਜਿੱਡੇ ਪੱਧਰ ਤੇ ਹੁਣ ਨੁਕਸਾਨ ਹੋ ਗਿਆ ਆ, ਲੋਕਾਂ ਨੇ ਇਸ ਫਸਲ ਨੂੰ ਜਿਹੜਾ ਆ, ਇਹੋ ਹੀ ਫਸਲ ਤੋਂ ਆਸ ਹੁੰਦੀ ਸੀ ਕਿਸਾਨ ਨੇ ਆਪਣਾ ਘਰ ਦੇ ਵਿੱਚ ਕੋਈ ਕੰਮ ਕਰਾਉਣਾ, ਬੇਟੀ ਦਾ ਵਿਆਹ।
ਠੀਕ ਹੈ, ਹੁਣ ਜਵਾਬ ਲੈ ਲੈਂਦੇ, ਜਵਾਬ ਲੈ ਲੈਂਦੇ। ਬਿਲਕੁਲ ਰਣਜੀਤ ਜੀ, ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ ਹੈ। ਇੱਕ ਤਾਂ 2023 ਚ ਜਦੋਂ ਹੜ੍ਹ ਆਏ ਅਸੀਂ ਸਾਰਿਆਂ ਨੇ ਦੇਖਿਆ, ਉਦੋਂ ਵੀ ਲੋਕਾਂ ਦੀਆਂ ਫਸਲਾਂ ਰੁੜ ਗਈਆਂ, ਲੋਕਾਂ ਦੇ ਪਸ਼ੂ ਰੁੜ ਗਏ, ਹੁਣ ਵੀ ਅਜਿਹੀ ਸਥਿਤੀ ਹੈ। ਮੁਆਵਜ਼ੇ ਦੀ ਗੱਲ ਪਹਿਲੀ ਗੱਲ ਤਾਂ ਅਜੇ ਕੋਈ ਐਲਾਨ ਇਹੋ ਜਿਹਾ ਹੋਇਆ ਨਹੀਂ ਹੈ। ਕਿਹਾ ਗਿਆ ਕਿ ਮੁਆਵਜ਼ਾ ਮਿਲੇਗਾ, ਕਦੋਂ ਮਿਲੇਗਾ, ਕਿੰਨਾ ਮਿਲੇਗਾ, ਕਿਸ ਹਿਸਾਬ ਨਾਲ ਮਿਲੇਗਾ, ਕੋਈ ਐਲਾਨ ਉਹਦਾ ਨਹੀਂ ਹੋਇਆ। 2023 ਚ ਜਦੋਂ ਹੜ੍ਹ ਆਇਆ ਸੀ, ਉਸ ਦਾ ਵੀ ਐਲਾਨ ਮੁਆਵਜ਼ੇ ਦਾ ਕੀਤਾ ਗਿਆ ਸੀ, ਪਰ ਅਜੇ ਤੱਕ ਕਹਿਣਾ ਕਿ ਉਹ ਵੀ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਹੁਣ ਤਸਵੀਰਾਂ ਜਦੋਂ ਸਾਹਮਣੇ ਨੇ, ਕਿਸਾਨ ਆਪ ਰੋ ਰੋ ਕੇ ਦੱਸ ਰਹੇ ਨੇ, ਕਿਸੇ ਨੇ ਕਿੰਨੇ ਸਾਲ ਲਗਾ ਕੇ ਆਪਣਾ ਘਰ ਬਣਾਇਆ, ਪੂਰੀ ਜਮ੍ਹਾਂ ਪੂੰਜੀ ਲਗਾ ਦਿੱਤੀ, ਕਿਸੇ ਦੀ ਫਸਲ ਸੀਗੀ, ਕੋਈ ਛੋਟਾ ਕਿਸਾਨ ਸੀ, ਕੋਈ ਗਰੀਬ ਕਿਸਾਨ ਸੀਗਾ, ਕੋਈ ਸਿਰਫ ਗਊਆਂ ਮੱਝਾਂ ਨਾਲ ਆਪਣਾ ਜਿਹੜਾ ਰੋਜ਼ਗਾਰ ਹੈ ਉਹ ਚਲਾਉਂਦਾ ਸੀਗਾ, ਸਾਰਿਆਂ ਦਾ ਸਾਰਾ ਰੋਜ਼ਗਾਰ ਰੁੜ ਗਿਆ। ਨਾਲੇ ਵੱਡੀ ਗੱਲ ਇੱਥੇ ਇਹ ਹੈ ਰਣਜੀਤ ਜੀ, ਜਦੋਂ ਕੁਝ ਦਿਨ ਪਹਿਲਾਂ ਤਸਵੀਰਾਂ ਆ ਰਹੀਆਂ ਸੀ, ਪਿੰਡ ਦੇ ਲੋਕ ਆਪ ਜਾ ਜਾ ਕੇ ਸੀਮੈਂਟ ਦੀਆਂ ਬੋਰੀਆਂ ਦੇ ਨਾਲ ਬੰਨ ਪੱਕੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਨਾ ਆਵੇ। ਉਦੋਂ ਪ੍ਰਸ਼ਾਸਨ ਕਿੱਥੇ ਸੀ? ਅਸੀਂ ਤੇ ਮਤਲਬ ਪੂਰੇ ਜ਼ੋਰ ਦੇ ਨਾਲ ਇਹ ਤਸਵੀਰਾਂ ਦਿਖਾਈਆਂ ਕਿ ਲੋਕ ਕਿਸਾਨ ਆਪਣੀ ਜ਼ਮੀਨ, ਆਪਣੇ ਘਰ, ਖੇਤ ਬਚਾਉਣ ਦੇ ਵਾਸਤੇ ਆਪ ਜ਼ਮੀਨ ਤੇ ਉਤਰੇ ਨੇ, ਸਮਾਜ ਸੇਵੀ ਸੰਸਥਾਵਾਂ ਆਈਆਂ ਨੇ, ਉਹ ਕੰਮ ਕਰ ਰਹੀਆਂ ਨੇ, ਲੇਕਿਨ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਜੋ ਆਦੇਸ਼ ਦਿੱਤੇ ਗਏ ਸੀ, ਪ੍ਰਸ਼ਾਸਨ ਨੇ ਉਹਦਾ ਕਿਤੇ ਪਾਲਨ ਨਹੀਂ ਕੀਤਾ। ਸਵਾਲ ਉੱਥੇ ਇਹੀ ਉੱਠਦਾ ਫਿਰ, ਅਗਰ ਪਹਿਲੇ ਤੋਂ ਹੀ ਇਹਦਾ ਸਾਰੇ ਡੀਸੀਜ਼ ਨੇ ਸੰਗਿਆਨ ਲਿਆ ਹੁੰਦਾ ਔਰ ਸਾਰੇ ਕਿਤੇ ਜਾ ਕੇ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤਾਂ ਨੁਕਸਾਨ ਇੰਨਾ ਨਹੀਂ ਸੀ ਹੋਣਾ। ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ ਹੁਣ ਤੁਹਾਡੇ ਤੇ।
ਦੇਖੋ ਜੀ, ਮੈਂ ਤੇ ਪਹਿਲਾਂ ਕਿਸਾਨ ਵੀਰ ਮੇਰੇ ਨਾਲ ਬੈਠੇ ਨੇ, 2023 ਦੀ ਗੱਲ ਕਰ ਰਹੇ ਨੇ, ਉਦੋਂ ਮੁਆਵਜ਼ਾ ਦਿੱਤਾ ਗਿਆ ਔਰ 99% ਮੁਆਵਜ਼ਾ ਜਿਹੜਾ ਨਇਆ ਕਿਸਾਨਾਂ ਨੂੰ ਮਿਲਿਆ ਔਰ ਜਿਹੜੇ ਪ੍ਰਭਾਵਿਤ ਲੋਕ ਸੀ ਮਿਲੇ। ਜੇ ਅੱਜ ਵੀ ਮੈਂ ਇਹਨਾਂ ਨੂੰ ਹੁਣ ਵੀ ਔਨ ਰਿਕਾਰਡ ਟੀਵੀ ਤੇ ਕਹਿ ਰਿਹਾ ਕਿ ਜੇ ਕਿਸੇ ਦਾ ਕੋਈ ਰਹਿ ਗਿਆ ਕਿਸੇ ਕਾਰਨਾਂ ਕਰਕੇ, ਮੈਨੂੰ ਲਿਸਟ ਦੇ ਦਿਓ ਜਾਂ ਤੁਸੀਂ ਆਪਣੇ ਸੰਬੰਧਿਤ ਡੀਸੀ ਸਾਹਿਬਾਨ ਨੂੰ ਮਿਲੋ, ਠੀਕ ਹੈ, ਉਹ ਅਸੀਂ ਵੀ ਦੇ ਰਹੇ ਹਾਂ ਔਰ ਦਿੱਤਾ ਜਾਏਗਾ। ਔਰ ਜਿਹੜੀ ਹੁਣ ਨਵੀਂ ਗੱਲ ਆ ਗਈ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਹੁਣ ਜਿਹੜਾ ਨੁਕਸਾਨ ਹੋ ਰਿਹਾ, ਦੇਖੋ ਪਹਿਲਾ ਮਕਸਦ ਸਾਡਾ ਇਹ ਹੈਗਾ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੁਣ ਸਾਡੇ ਪ੍ਰਭਾਵਿਤ ਲੋਕ ਨੇ, ਆਪਾਂ ਪਹਿਲਾਂ ਉਹਨਾਂ ਨੂੰ ਬਾਹਰ ਕੱਢੀਏ। ਔਰ ਮੁਆਵਜ਼ਾ ਪਹਿਲਾਂ ਵੀ ਸਰਕਾਰ ਨੇ ਦਿੱਤਾ, ਉਹ ਮੁਆਵਜ਼ਾ ਅੱਗੇ ਵੀ ਸਰਕਾਰ ਦੇਗੀ। ਤੁਸੀਂ ਹੁਣ ਬੜੀ ਵਧੀਆ ਗੱਲ ਕੀਤੀ ਹੈ ਕਿ ਦੇਖੋ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਡੇਅਰੀ ਚਲਾ ਕੇ ਆਪਣਾ ਕੰਮ ਚਲਾਉਂਦੇ ਨੇ, ਜਿਨ੍ਹਾਂ ਨੇ ਇੱਕ ਜਾਂ ਦੋ ਮੱਝਾਂ ਰੱਖੀਆਂ ਹੋਈਆਂ ਨੇ, ਆਪਣਾ ਦੁੱਧ ਜਿਹੜਾ ਪਾ ਕੇ ਆਪਣਾ ਗੁਜ਼ਾਰਾ ਕਰਦੇ ਨੇ, ਜਾਂ ਫਿਰ ਕਈਆਂ ਕੋਲ ਥੋੜੀ ਥੋੜੀ ਫਸਲ ਹੈਗੀ ਆ, ਕਈਆਂ ਕੋਲ 1 ਏਕੜ ਹੈਗੀ ਆ, ਕਈਆਂ ਕੋਲ ਅੱਧਾ ਏਕੜ ਹੈਗੀ ਆ, ਕਈਆਂ 2 ਏਕੜ ਆ। ਪ੍ਰਭਾਵ ਉਹਨਾਂ ਤੇ ਬਹੁਤ ਜ਼ਿਆਦਾ ਪੈਂਦਾ ਕਿਉਂਕਿ ਉਹਨਾਂ ਦੀ ਫਸਲ ਸਾਰੀ ਦੀ ਸਾਰੀ ਖਰਾਬ ਹੋ ਗਈ।
ਬਿਲਕੁਲ।
ਹੁਣ ਆਪਾਂ ਦੇਖੋ ਸਰਕਾਰ ਇਸ ਕੰਮ 'ਚ ਲੱਗੀ ਹੋਈ ਆ ਔਰ ਆਪਾਂ ਮੁਆਵਜ਼ਾ ਵੀ ਦੇਵਾਂਗੇ, ਆਪਣੇ ਕਿਸਾਨਾਂ ਨੂੰ ਵੀ ਬਚਾਵਾਂਗੇ, ਡੇਅਰੀ ਫਾਰਮ ਵਾਲੇ ਨੇ ਜਾਂ ਕਿਸੇ ਵੀ ਵਰਗ ਦੇ ਲੋਕ ਨੇ, ਆਪਾਂ ਉਹਨਾਂ ਦੇ ਨਾਲ ਖੜਾਂਗੇ।
ਜੀ।
ਹੁਣ ਦੂਸਰੇ ਪਾਸੇ ਰਾਣਾ ਜੀ ਨੇ ਹੁਣੇ ਗੱਲ ਕੀਤੀ ਕਾਂਗਰਸ ਤੋਂ, ਮੇਰੇ ਭਰਾ ਕਹਿੰਦੇ ਜੀ ਇਹ ਪੀਆਰ ਕਰਦੇ ਨੇ, ਫੋਟੋ ਖਿਚਾਉਂਦੇ ਨੇ।
ਹਾਂ।
ਮੈਂ ਤੇ ਇਹ ਗੱਲ ਕਰਦਾ ਕਿ ਅਸੀਂ ਤੇ ਕਿਤੇ ਸਾਡੇ ਨਾਂ ਦੇ ਵਲੰਟੀਅਰ ਨਾ ਕੋਈ ਮੰਤਰੀ ਸਾਹਿਬਾਨ ਵੱਡੇ ਵੱਡੇ ਟੈਂਕ ਲੈ ਕੇ ਗਏ, ਨਾ ਸਾਨੂੰ ਉਹਨਾਂ ਚੀਜ਼ਾਂ ਦਾ ਪਤਾ ਜਿਹੜੀਆਂ ਲੈ ਆਏ। ਇਹ ਤੇ ਅੰਦਰੋਂ ਬੈਠ ਕੇ ਵੀਡੀਓਗ੍ਰਾਫੀ ਕਰਦੇ ਨੇ, ਅੰਦਰ ਬੈਠ ਕੇ ਇਹ ਚਿੱਟੇ ਕੁੜਤੇ ਪਜਾਮੇ, ਇਹ ਨਾ ਕਿਤੇ ਕਿ ਬਾਹਰੋਂ ਆ ਕੇ ਕਿਤੇ ਕੋਈ ਪਾਣੀ ਦਾ ਛਿੱਟਾ ਪੈ ਜੇ ਉਸ ਤੇ ਜਾਂ ਇਹ ਗੰਦੇ ਹੋ ਜਾਣ, ਇਸ ਕਰਕੇ ਪ੍ਰਤਾਪ ਬਾਜਵਾ ਸਾਹਿਬ ਤੇ ਬਾਹਰ ਹੀ ਨਹੀਂ ਆਏ।
ਹੂੰ
ਔਰ ਇਹਨਾਂ ਦੇ ਉੱਥੇ ਦੇ ਵਿਧਾਇਕ ਕਾਂਗਰਸ ਜਿਹੜੇ ਨੇ ਇੰਦਰ ਰਾਣਾ ਗੁਰਜੀਤ ਜੀ ਦੇ ਬੇਟਾ, ਠੀਕ ਆ, ਉਹਨਾਂ ਨਾਲ ਇਹ ਉੱਥੇ ਲੜਾਈ ਕਰਦੇ ਨੇ। ਮੈਨੂੰ ਤਾਂ ਇਹ ਲੱਗਦਾ ਕਿ ਇਹ ਲੋਕਾਂ ਦੀ ਉੱਥੇ ਮਦਦ ਕਰਨ ਗਏ ਨੇ ਕਿ ਆਪਸ ਉੱਥੇ ਲੜਨ ਕਰਨ ਗਏ ਨੇ। ਮੈਂ ਇਸ ਚੀਜ਼ ਤੋਂ ਹੈਰਾਨ ਆ ਕਿ ਤੁਸੀਂ ਉੱਥੇ ਜਾ ਕੇ ਲੋਕਾਂ ਨੂੰ ਕੀ ਆਪਣਾ ਇੱਕ ਸੰਦੇਸ਼ ਦੇਣਾ ਚਾਹੁੰਦੇ ਹੋ? ਅਸੀਂ ਤੇ ਅੱਜ ਵੀ ਕਹਿੰਦੇ ਆ ਕਿ ਚਾਹੇ ਉਹ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜਾ ਐਸਾ ਮੁੱਦਾ ਹੈਗਾ, ਐਸੇ ਮੁੱਦੇ ਤੇ ਅਸੀਂ ਸਿਆਸਤ ਨਹੀਂ ਕਰਨ ਆਏ, ਨਾ ਅਸੀਂ ਸਿਆਸਤ ਕਰਨ ਆਏ, ਅਸੀਂ ਤੇ ਲੋਕਾਂ ਦੀ ਭਲਾਈ ਦੇ ਲਈ ਸਿਆਸਤ ਦੇ ਵਿੱਚ ਆਏ ਸੀਗੇ।
ਠੀਕ ਹੈ ਰਣਜੀਤ ਜੀ, ਲੇਕਿਨ ਦੂਸਰਾ ਸਵਾਲ ਇੱਥੇ ਰਹਿ ਗਿਆ।
ਅੱਜ ਵੀ ਅਸੀਂ ਉੱਥੇ ਖੜੇ ਹਾਂ।
ਪ੍ਰਸ਼ਾਸਨ ਨੂੰ ਕਿਹਾ ਗਿਆ ਸੀ ਜਾ ਕੇ ਜਾਇਜ਼ਾ ਲਓ, ਸਾਰੇ ਡੀਸੀਜ਼ ਨੂੰ ਕਿਹਾ ਗਿਆ ਸੀ ਜਾ ਕੇ ਜਾਇਜ਼ਾ ਲਓ।
ਦੇਖੋ,
ਡੀਸੀਜ਼ ਆਉਂਦੇ ਨੇ ਅੱਧੇ ਪੌਣੇ ਘੰਟੇ ਵਾਸਤੇ, ਆਪਣਾ ਸਰਵੇ ਕਰਦੇ ਨੇ, ਦੂਰੋਂ ਦੂਰੋਂ ਦੇਖਦੇ, ਫੋਟੋਆਂ ਖਿੱਚਦੇ ਚਲੇ ਜਾਂਦੇ ਨੇ। ਕੀ ਰਿਪੋਰਟ ਉਹਨਾਂ ਨੇ ਦਿੱਤੀ ਕਿ ਪਾਣੀ ਦਾ ਪੱਧਰ ਵੱਧ ਸਕਦਾ ਹੈ, ਵਧਣ ਵਾਲਾ ਹੈ, ਇਹ ਸਾਡੇ ਕੋਲ ਰਿਪੋਰਟ ਆਈ ਹੈ, ਇੱਥੇ ਇੱਥੇ ਕੰਮ ਕਰਨ ਦੀ ਲੋੜ ਹੈ? ਕਿਉਂ ਇੰਨੀ ਦੇਰ ਹੋ ਗਈ? ਮਤਲਬ ਲੂਪ ਹੋਲ ਕਿੱਥੇ ਹੈ?
ਤੁਸੀਂ ਨਾ ਖੁਦ ਦੇਖਿਆ ਹੋਣਾ ਕਿ ਇਹ ਸਿਰਫ ਪੰਜਾਬ ਦਾ ਨਹੀਂ, ਹਿਮਾਚਲ ਦਾ ਦੇਖੋ, ਕਿਸੇ ਵੀ ਸੂਬੇ ਦਾ ਦੇਖੇ, ਜਿਹੜੇ ਇਫੈਕਟਡ ਹੋਏ ਨੇ, ਇਹ ਇੰਨਾ ਕੁ ਜ਼ਿਆਦਾ ਬਰਸਾਤ ਹੋਈ, ਇੰਨਾ ਕੁ ਜ਼ਿਆਦਾ ਪਾਣੀ ਆ ਗਿਆ ਪਿੱਛੋਂ ਕਿ ਦੇਖੋ ਕੰਟਰੋਲ ਤੋਂ ਬਾਹਰ ਹੋਇਆ।
ਹੂੰ
ਇਹਦੇ ਵਿੱਚ ਮੈਂ ਹੁਣ ਡੀਸੀ ਸਾਹਿਬਾਨ ਨੇ, ਆਪਾਂ ਅਫਸਰਾਂ ਦੀ ਗੱਲ ਕਰ ਲੈਂਦੇ ਹਾਂ।
ਹੂੰ ਹੂੰ
ਤੁਸੀਂ ਅਫਸਰਾਂ ਦੀ ਗੱਲ ਕੀਤੀ, ਅੱਜ ਤੱਕ ਜਿਹੜੇ ਅਫਸਰ ਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ, ਉਹ ਅਫਸਰ ਨੂੰ ਸਸਪੈਂਡ ਵੀ ਕੀਤਾ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਉਹ ਅਫਸਰ ਤੇ ਕਾਰਵਾਈ ਵੀ ਹੋਈ ਤੇ ਅੱਗੇ ਵੀ ਹੋਏਗੀ।
ਹੂੰ ਹੂੰ
ਅਸੀਂ ਕਿਸੇ ਵੀ ਅਣਗਹਿਲੀ ਨੂੰ ਆਪਾਂ ਅਣਦੇਖਾ ਨਹੀਂ ਕਰਦੇ।
ਇਸ ਮੁੱਦੇ ਤੇ ਖਾਸ ਤੌਰ ਤੇ ਇਸ ਮੁੱਦੇ ਤੇ ਜਾਣਨਾ ਚਾਹਾਂਗੇ, ਕਿਉਂਕਿ ਸਰਵੇ ਦੇ ਲਈ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਜਦੋਂ ਸਾਰੇ ਡੀਸੀ ਡਰੋਨ ਲੈ ਕੇ ਪਹੁੰਚੇ ਸੀ ਦਰਿਆ ਦਾ ਤੇ ਪਾਣੀ ਦਾ, ਡੈਮ ਦਾ ਪੱਧਰ ਜਾਂਚਣ ਵਾਸਤੇ। ਤੇ ਕੀ ਇਸ ਮੁੱਦੇ ਤੇ ਵੀ ਜਿੱਥੇ ਜਿੱਥੇ ਲੂਪ ਹੋਲ ਮਿਲਣਗੇ ਉਹਨਾਂ ਅਫਸਰਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਬਿਲਕੁਲ ਕਾਰਵਾਈ ਵੀ ਹੋਏਗੀ। ਸਾਡਾ ਮੁੱਦਾ ਇਹ ਹੈਗਾ ਕਿ ਪਹਿਲਾਂ ਤਾਂ ਅਸੀਂ ਅਫਸਰਾਂ ਨੂੰ ਇਹ ਕਿਹਾ ਸੀ ਕਿ ਇਹਦਾ ਸਰਵੇ ਕਰਕੇ ਇਹਦੀ ਮੁਰੰਮਤ ਕੀਤੀ ਜਾਏ, ਔਰ ਜਿਹੜੇ ਵਰਿੰਦਰ ਗੋਇਲ ਜੀ ਨੇ, ਉਹਨਾਂ ਨੇ ਖੁਦ ਇਹਦੇ ਉੱਪਰ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ ਕਿ ਆਪਾਂ ਜਿਹੜੇ ਜਿੰਨੀ ਰਿਪੇਅਰ ਕਰਨ ਦੀ ਲੋੜ ਸੀ ਰਿਪੇਅਰ ਵੀ ਕੀਤੀ ਹੈਗੀ ਆ।
ਹੂੰ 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 ਠੀਕ, ਹਾਂ ਹਾਂ,
ਹੁਣ ਜੇ ਉਹਦੇ ਵਿੱਚ ਕੋਈ ਅਫਸਰਾਂ ਨੇ ਉਹਦੇ ਵਿੱਚ ਕੋਈ ਨਹੀਂ ਸਿਸਟਮ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਉੱਤੇ ਆਪਾਂ ਸਖਤ ਤੋਂ ਸਖਤ ਕਾਰਵਾਈ ਜਿਵੇਂ ਕਿ ਪਹਿਲਾਂ ਕੀਤੀ ਆ, ਉਸੇ ਤਰੀਕੇ ਨਾਲ ਹੁਣ ਵੀ ਕੀਤੀ ਜਾਏਗੀ।
ਠੀਕ ਹੈ, ਠੀਕ ਹੈ ਰਣਜੀਤ ਜੀ, ਠੀਕ ਹੈ, ਠੀਕ ਹੈ। ਸਮਾਂ ਮੇਰੇ ਕੋਲ ਘੱਟ ਰਹਿ ਗਿਆ, ਪਰ ਇਸ ਹਾਲ 'ਚ ਇਹ ਸੁਨਿਸ਼ਚਿਤ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਮੇਰੇ ਕੋਲ ਸਮਾਂ ਘੱਟ ਹੈ, ਤੇ ਸੁਨਿਸ਼ਚਿਤ ਕਰਨਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਗਲੀ ਵਾਰ ਲਈ ਤਿਆਰੀ ਹੁਣ ਤੋਂ ਹੋਣੀ ਚਾਹੀਦੀ ਹੈ ਕਿ ਅਗਲੀ ਵਾਰ ਜੇ ਕੋਈ ਇਹੋ ਜਿਹੀ ਆਪਦਾ ਆਵੇ ਤਾਂ ਇਹ ਕੋਈ ਐਕਸਕਿਊਜ਼ ਨਾ ਰਵੇ ਕਿ ਹਾਂ ਸਾਡੇ ਪੁਲ ਕੱਚੇ ਸੀ ਜਾਂ ਸਾਡੇ ਬੰਨ ਕੱਚੇ ਸੀ ਜਾਂ ਟਾਈਮ ਰਹਿੰਦੇ ਕੰਮ ਕਰ ਲੈਣਾ ਚਾਹੀਦਾ ਸੀਗਾ। ਕੁਦਰਤੀ ਮਾਰ 2023 ਚ ਆਈ ਸੀ, ਉਦੋਂ ਤੋਂ ਹੀ ਸਿੱਖਿਆ ਲੈ ਕੇ ਹੁਣ ਤੱਕ ਤਾਂ ਬਿਲਕੁਲ ਪ੍ਰਿਪੇਅਰ ਹੋ ਜਾਣਾ ਚਾਹੀਦਾ ਸੀਗਾ, ਲੇਕਿਨ ਕਿਤੇ ਨਾ ਕਿਤੇ ਲੂਪ ਹੋਲ ਨੇ, ਹੁਣ ਪ੍ਰਸ਼ਾਸਨਿਕ ਅਮਲੇ 'ਚ ਲੂਪ ਹੋਲ ਨੇ ਕਿ ਉਹਨਾਂ ਨੂੰ ਨਿਰਦੇਸ਼ ਸਹੀ ਨਹੀਂ ਮਿਲ ਪਾ ਰਹੇ, ਇਹ ਇਸ ਵਾਸਤੇ ਲੋਕ ਪਰੇਸ਼ਾਨ ਨੇ। ਲੇਕਿਨ ਲੋਕ ਜ਼ਰੂਰ ਦੇਖ ਰਹੇ ਨੇ ਜੋ ਕੁਝ ਉਹਨਾਂ ਦੇ ਨਾਲ ਹੋ ਰਿਹਾ ਤੇ ਕੌਣ ਉਹਨਾਂ ਦੀ ਰਾਹਤ ਬਚਾਅ ਕਾਰਜ ਵਾਸਤੇ ਆ ਰਿਹਾ, ਇਹ ਵੀ ਲੋਕ ਦੇਖ ਰਹੇ ਨੇ। ਤੇ ਫਿਰ ਚੋਣਾਂ ਵਿੱਚ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਇਹ ਦੱਸਣਾ ਹੈ ਕਿ ਤੁਸੀਂ ਜਦੋਂ ਸਾਡੀ ਸੁੱਧ ਨਹੀਂ ਲਈ ਤੇ ਅਸੀਂ ਵੀ ਹੁਣ ਤੁਹਾਡੀ ਸੁੱਧ ਨਹੀਂ ਲਵਾਂਗੇ। ਅੱਜ ਡਿਸਕਸ਼ਨ 'ਚ ਫਿਲਹਾਲ ਇੰਨਾ ਹੀ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।